ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਮੰਡਾ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਤੇ ਵੀਰ ਦੇ ਕੋਲੇ ਆਏ ਆ ਦੋਸਤੋ, ਇੱਕ ਵਹਿੜ ਵਿਕਾਊ ਆ, ਐਚ ਐਫ ਦੀ ਜਿਹੜੀ ਪਿਓਰ ਵਹਿੜ ਆ, ਇੱਕ ਰੰਗ ਆ ਦੋਸਤੋ, ਬਲੈਕ ਦੇ ਵਿੱਚ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਗੱਲਬਾਤ ਆਪਾਂ ਵੀਰ ਦੇ ਨਾਲ ਪੂਰੀ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਜਿਹੜੀ ਹੈਗੀ ਆ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜ ਸੂਈ ਸਵਾਈ ਹੈ, ਤਕਰੀਬਨ ਪੱਚੀ ਪਲੱਸ ਵਾਲੀ ਵਹਿੜ ਆ ਦੋਸਤੋ। ਕਿਸੇ ਵੀਰ ਦੇ ਪਸੰਦ ਆਵੇ, ਆਪਣੀ ਚਵਾਈ ਆ, ਤੁਸੀਂ ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਬਾਕੀ ਇਸ ਵੀਡੀਓ ਦੇ ਵਿੱਚ ਜਿਹੜੀ ਚਵਾਈ ਆ ਉਹ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ, ਠੀਕ ਆ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ, ਪੂਰੀ ਗੱਲਬਾਤ ਆ ਸਮਝ ਆ ਸਕੇ। ਆਜੋ ਚੱਲਦੇ ਆ ਵੀਰ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ ਇਸ ਵੈੜ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ?
ਭਈਆ ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ ਵੀਰ ਜੀ।
ਤੇ ਇੱਕ ਵੀਰ ਆਪਣੇ ਭੈਣ ਭਰਾ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਵੀਰ ਨਾਮ ਮੇਰਾ ਸੁਖਮਨਦੀਪ ਸਿੰਘ, ਪਿੰਡ ਸਰਹਾਲੀ ਮੰਡਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਠੀਕ ਹੈ ਜੀ, ਠੀਕ ਆ। ਅੱਛਾ ਆ ਵੀਰ, ਹੈ ਵਪਾਰ ਦਾ ਕੰਮ ਹੀ ਆ?
ਨਹੀਂ ਵੀਰ, ਆਪਣੀ ਘਰੇਲੂ ਵੈੜ, ਕੋਈ ਮਜਬੂਰੀ ਰੱਖੀ ਸੀ ਵੈੜ, ਮਜਬੂਰੀ ਕਰਕੇ ਵੇਚਣੀ ਪੈ ਗਈ।
ਠੀਕ ਆ।
ਹਾਂਜੀ
ਵੈੜ ਘਰ ਦੀ ਕੋ ਵੈੜ ਪਲੀ ਹੈ ਨਾ, ਬੱਚੀ ਆਪਾਂ ਪਾਲੀ ਹੋਈ ਸੀਗੀ।
ਹਾਂਜੀ ਵੀਰ, ਹਾਂਜੀ ਹਾਂਜੀ ਵੀਰ।
ਠੀਕ ਆ। ਤੇ ਵੀਰ ਸੂਆ ਕਿੰਨਵਾਂ ਸੂਈ ਭਲਾ?
ਸੂਆ ਵੀਰ ਪਹਿਲੀ ਆ, ਮੂੰਹੋਂ ਚੌਗੀ ਆ।
ਮੂੰਹ ਚਾਰ ਦੰਦ ਦਾ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਕੋਈ ਪੈਂਤੀ ਕੁ ਦਿਨ ਹੋ ਗਏ ਆ, ਪੈਂਤੀ ਚਾਲੀ ਦਿਨ।
ਪੈਂਤੀ ਕੁ ਦਿਨ ਹੋ ਗਏ, ਪੈਂਤੀ ਤੋਂ ਚਾਲੀ ਦਿਨ।
ਹਾਂਜੀ ਹਾਂਜੀ।
ਮਗਰ ਬੱਚਾ ਇਹਦੇ ਵੱਛੀ ਆ ਗਈ ਹੈ।
ਵੱਛੀ ਵੀਰ। ਹਾਂਜੀ ਵੀਰ।
ਠੀਕ ਆ। ਵੱਛੀ ਜਿਹੜੀ ਮੈਂ ਦੋਸਤੋ ਸਟਾਰਟਿੰਗ ਤੋਂ ਤੁਹਾਨੂੰ ਦਿਖਾਈ ਵੀਡੀਓ ਦੇ ਵਿੱਚ, ਉਹ ਵੱਛੀ ਇਸ ਦੇ ਮਗਰ ਹੈਗੀ, ਆਪ ਵੀ ਵੱਛੀ ਆ। ਤੇ ਹੁਣ ਵੀਰ ਹਾਜ਼ਰ ਦੁੱਧ ਕਿੰਨਾ ਚਵਾ ਦਾਂਗੇ ਜਿਹੜਾ ਆਪਾਂ?
ਵੀਰ ਹਾਜ਼ਰ ਤੇ ਚੋਣ ਨੂੰ ਤਾਂ ਪੰਜੀ ਛੱਬੀ ਕਿੱਲੋ ਦੁੱਧ ਤਿਆਰ ਆ, ਪਰ ਆਪਾਂ ਬਾਈ ਕਿੱਲੋ ਦੀ ਗਰੰਟੀ ਦੇਵਾਂਗੇ।
ਹਾਂਜੀ, ਬਾਈ ਕਿੱਲੋ ਦੀ।
ਹਾਂਜੀ
ਠੀਕ ਆ। ਤੇ ਇਹਨੂੰ ਵੀਰ ਜੀ ਖੋਲ ਕੇ ਤੋਰੀਏ ਆਪਾਂ।
ਹਾਂਜੀ
ਬਾਕੀ ਜਿਹੜਾ ਦੋਸਤੋ ਵੈੜ ਤੁਸੀਂ ਵੇਖ ਲਓ, ਵੱਡੇ ਕੱਦ ਕਾਠ ਦੇ ਵਿੱਚ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਵੀ ਘਰੇ ਵਿਜ਼ਿਟ ਕਰਨੀ ਆ ਤੇ ਧਿਆਨ ਦੇ ਵਿੱਚ ਤੁਸੀਂ ਰੱਖ ਸਕਦੇ ਹੋ ਵੀ ਕੱਦ ਕਾਠ ਦੀ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਆ ਵੈੜ। ਤੇ ਅਡਰ ਦੀ ਹਵਾਨੇ ਦੀ ਜਿਹੜੀ ਕੁਆਲਿਟੀ ਆ ਉਹ ਤੁਸੀਂ ਬੇਸ਼ੱਕ ਵੇਖ ਕੇ ਚੈੱਕ ਕਰ ਲਓ। ਪੱਚੀ ਲੀਟਰ ਵੀਰਾਂ ਦਾ ਵੀ ਆਪਾਂ ਜਿਹੜਾ ਚਵਾ ਦੇਵਾਂਗੇ ਦੁੱਧ ਕਿਸੇ ਵੀਰ ਨੂੰ ਵੀ, ਜੇਕਰ ਤੁਸੀਂ ਘਰੇ ਵਿਜ਼ਿਟ ਕਰਦੇ ਹੋ। ਪੱਚੀ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਸ ਵੈੜ ਦੀ ਹੈਗੀ ਆ, ਠੀਕ ਆ। ਤੇ ਬਾਕੀ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ। ਇੱਕ ਵੀ ਫਿਰ ਲੰਮਾ ਤੋਰ ਲਿਆ ਜਾਓ, ਆ ਕਰੋ ਚੈੱਕ ਜੀ। ਠੀਕ ਆ। ਅਡਰ ਹਵਾਨੇ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਥਣ ਵੀ ਜਿਹੜਾ ਬਿਲਕੁਲ ਮੁੱਠੀ ਵਾਲਾ। ਬਾਕੀ ਜਿਉਂ ਆਪਾਂ ਚਵਾਈ ਕਰਾਂਗੇ ਨਾਰਮਲੀ ਉਵੇਂ ਸਾਰੇ ਵੀਰਾਂ ਨੂੰ ਜਿਹੜੀ ਸਮਝ ਆ ਜਾਣੀ। ਇੱਥੇ ਰੋਕ ਲਿਓ ਵੀਰ ਜੀ ਦੋ ਮਿੰਟ ਜੀ, ਆ ਕਰਿਓ ਇਹਨੂੰ ਜੀ।
ਆ ਕਰੋ ਚੈੱਕ ਜੀ। ਠੀਕ ਆ, ਫੇਸ ਦੀ ਕੁਆਲਿਟੀ ਜੇ ਬਿਲਕੁਲ ਛੋਟਾ ਜਿਹਾ ਕੰਨ, ਕੰਨ ਕੁੰਨ ਜਿਹੜੇ ਛੋਟੇ ਜਿਹਾ। ਬਾਕੀ ਆ ਦੰਦੋਂ ਤੁਸੀਂ ਵੇਖ ਲਓ, ਠੀਕ ਆ, ਚਾਰ ਦੰਦ ਹੈ, ਠੀਕ ਆ, ਚੌਗੀ ਹੈਗੀ ਆ ਮੂੰਹੋਂ ਤੇ ਬਾਕੀ ਥਣਾਂ ਥੁਣਾਂ ਦੀ ਬਹੁਤ ਵਧੀਆ ਹੈਗੀ, ਠੀਕ ਹੈ ਜੀ। ਵਿੱਥ ਵਿਰਲ ਜਿਹੜੀ ਹੈਗੀ ਚਾਹੋਂ ਥਣਾਂ ਦੀ ਪੂਰੀ ਆ, ਵੀ ਕੋਈ ਨਾਲ ਜੇ ਜੋੜ ਕੇ ਥਣ ਨਹੀਂ ਰੱਖਦੇ ਵੈੜ ਵੀ, ਪੂਰੇ ਨਿਖੇੜਵੇਂ ਹੈਗੇ ਥਣ। ਆ ਕਰੋ ਬੈਕ ਸਾਈਡ ਤੋਂ ਚੈੱਕ ਜੀ। ਠੀਕ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਚੰਗੀ ਤਸੱਲੀ ਦੇ ਨਾਲ। ਆ ਕਰੋ ਚੈੱਕ। ਠੀਕ ਆ। ਤੇ ਅੱਛਾ ਵੀਰ, ਕਿੰਨੀ ਕੀਮਤ ਆ ਵੈੜ ਦਾ, ਕੀ ਮੁੱਲ ਭਾਅ ਰੱਖਿਆ ਹੈਗਾ?
ਵੀਰ ਮੁੱਲ ਤੇ ਸੱਤਰ ਹਜ਼ਾਰ ਕਰਦੇ ਆ।
ਠੀਕ ਆ, ਮੁੱਲ ਸੱਤਰ ਆ।
ਹਾਂਜੀ ਹਾਂਜੀ ਵੀਰ।
ਕੋਈ ਲੈ ਦੇ ਕੋਈ ਛੋਟ ਛੱਪਾ ਕਿੰਨਾ ਕੁ ਹੋ ਜਾਏਗਾ ਜੀ?
ਵੀ ਦੋ ਘੱਟ ਸੱਤਰ ਦੀ ਦੇ ਦਾਂਗੇ।
ਅਠਾਹਠ ਦੀ ਹੁੰਦੀ ਹੈ ਜੀ, ਉਹਦੇ ਵਿੱਚੋਂ ਥੋੜ੍ਹੀ ਬਹੁਤੀ ਕਰੇ ਮਾਣ।
ਹਾਂਜੀ ਵੀਰ। ਵੀਰ ਕਰ ਦਾਂਗੇ ਮਾਨਤਾ ਨਾਲ ਇਹ ਵੀਰ ਦਾ।
ਠੀਕ ਆ, ਜ਼ਰੂਰ ਕਰਨਾ ਜੀ। ਤੇ ਠੀਕ ਆ, ਤੇ ਵੀਰ ਜੀ ਪਸਮਾ ਦਾ ਫਿਰ ਕਿਵੇਂ ਬੱਚਾ ਲਾਉਣਾ ਪੈਂਦਾ ਇਹਨੂੰ?
ਨਹੀਂ ਵੀਰ, ਬੱਚਾ ਆਪਾਂ ਨਹੀਂ ਲਾਈਦਾ, ਆਪਾਂ ਕਿਸੇ ਡੰਗਰ ਨੂੰ ਘਰੇ ਬੱਚਾ ਨਹੀਂ ਲਾਈਦਾ, ਕਿਉਂਕਿ ਕਿਉਂਕਿ ਘਰ ਦੇ ਚਾਹੁੰਦੇ ਵੀਰ, ਫਿਰ ਬੱਚਾ ਫੜਨਾ ਔਖਾ ਹੋ ਜਾਂਦਾ।
ਬੱਚਾ ਨਹੀਂ ਲਾਈਦਾ। ਠੀਕ ਆ, ਮਤਲਬ ਬੱਚੇ ਨੂੰ ਬਾਅਦ ਵਿੱਚ ਫਿਰ ਦੁੱਧ ਪਿਆ ਦਿੰਦੇ ਤੇ ਇਹਨੂੰ ਫਿਰ ਆਪਾਂ ਪਹਾੜਾ।
ਹਾਂਜੀ ਵੀਰ। ਹਾਂਜੀ ਵੀਰ, ਬਾਟੇ ਹੀ ਪਾ ਦਈਦਾ। ਜੇ ਕੋਈ ਵੀਰ ਲਾਉਣਾ ਚਾਹਵੇ ਤਾਂ ਆਪਾਂ ਲਾ ਕੇ ਵਿਖਾ ਦਾਂਗੇ। ਬੱਚਾ ਬੱਚਾ ਲੈਂਦੀ ਹੈ ਨਹੀਂ ਬੱਚਾ ਲੈਂਦੀ।
ਠੀਕ ਆ, ਬੱਚਾ ਲੈਂਦੀ ਆ, ਵੀ ਇਹ ਨਹੀਂ ਵੀ ਬੱਚੇ ਨੂੰ ਨਾ ਲਵੇ, ਹਨਾ, ਵੀ ਕਈ ਵੀਰਾਂ ਦੇ ਮਨ ਵਿੱਚ ਹੁੰਦਾ ਵੀ ਸ਼ਾਇਦ ਬੱਚਾ ਕਿਸੇ ਹੋਰ ਦਾ ਨਾ ਹੋਵੇ, ਹਨਾ।
ਹਾਂਜੀ ਵੀਰ, ਆਪਾਂ ਹਾਂਜੀ ਨਹੀਂ ਨਹੀਂ ਵੀਰ, ਇਹੋ ਜਿਹਾ ਚੱਕਰ ਨਹੀਂ ਕੋਈ ਆਪਣੇ ਵੀਰ।
ਤੇ ਠੀਕ ਆ, ਠੀਕ ਆ ਦੋਸਤੋ, ਬਾਕੀ ਬੱਚਾ ਵੀਰਾਂ ਦਾ ਵੀ ਆਪਾਂ ਬਾਅਦ ਵਿੱਚ ਜਿਹੜਾ ਦੁੱਧ ਪਿਆ ਦਈਦਾ ਬੱਚੇ ਨੂੰ, ਤੇ ਪਹਿਲਾਂ ਕਦੀ ਨਹੀਂ ਲਾਇਆਗਾ।
ਹਾਂ
ਬਾਕੀ ਉਹਦਾ ਬੱਚਾ ਵੇਖੋ ਤੁਸੀਂ, ਬੱਚਾ ਜੇ ਬੱਚਾ ਲੈਂਦੀ ਆ ਆਪਦਾ ਬੱਚਾ ਉਹਦਾ, ਬਿਲਕੁਲ ਤੁਸੀਂ ਵੇਖ ਸਕਦੇ ਆ। ਕਰੋ ਚੈੱਕ ਜੀ। ਠੀਕ ਆ, ਕਈ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ, ਬਾਕੀ ਵੀਰ ਹੁਣ ਜਿੱਦਾਂ ਪਰਫੋਰਮ ਕਰਦੇ ਆ ਵੀ ਘੱਟੋ ਘੱਟ ਵੀ ਬੱਚੇ ਨੂੰ ਬਾਅਦ ਵਿੱਚ ਜਿਹੜਾ ਦੁੱਧ ਆ ਉਹ ਵੱਖਰੇ ਤੌਰ 'ਤੇ ਪਿਆ ਦਿੰਦੇ ਆ। ਤੇ ਕਈ ਵੀਰਾਂ ਦੇ ਮਨ ਦੇ ਵਿੱਚ ਹੋਵੇਗਾ ਨਾ ਵੀ ਬੱਚਾ ਨਹੀਂ ਲੈਂਦਾ ਪਸ਼ੂ ਜਾਂ ਬੱਚਾ ਉਹਦਾ ਨਹੀਂ ਗਾ ਜਾਂ ਕੁਛ ਉਹ ਜਿਹੜੀ ਆ, ਕਿਸੇ ਦੇ ਮਨ ਦੇ ਵਿੱਚ ਸ਼ੱਕ ਨਾ ਹੋਵੇ। ਇਸੇ ਤਰ੍ਹਾਂ ਤੁਸੀਂ ਬੱਚੇ ਨੂੰ ਵੀ ਪਿਆ ਸਕਦੇ ਹੋ ਜਾਂ ਬੱਚੇ ਨੂੰ ਬਾਅਦ ਵਿੱਚ ਵੀ ਤੁਸੀਂ ਚੰਘਾ ਸਕਦੇ ਹੋ। ਠੀਕ ਆ, ਬਾਕੀ ਜਿਹੜਾ ਪਸਮਾ ਤੋਂ ਬਾਅਦ ਥਣ ਦੀ ਹੈਗੀ ਆ ਦੋਸਤੋ ਸ਼ੇਪ ਆ, ਉਹ ਇਸ ਤਰ੍ਹਾਂ ਦੀ ਆ। ਠੀਕ ਆ, ਤੇ ਵਿੱਥ ਵਿਰਲ ਪੂਰੀ ਹੈਗੀ ਬੈੜ ਦੇ ਥਣਾਂ ਦੇ ਵਿੱਚ ਵੀ ਕਿਸ ਤਸੱਲੀ ਤੁਹਾਡੀ, ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ।
ਵੀਰ, ਬਾਈ ਦੀ ਗਰੰਟੀ ਦੇਵਾਂਗੇ ਆਪਾਂ।
ਹਾਂਜੀ, ਹੁਣ ਬਾਈ ਦੀ ਹੈ ਜੀ।
ਬਾਈ ਦੁੱਧ ਹੈਗਾ, ਪਰ ਆਪਾਂ ਅਗਲੇ ਦੇ ਘਰੇ ਵੇਖੋ ਜਾ ਕੇ ਸੌ ਕਰਦੀ ਆਪਣੀ ਘਰੇਲੂ ਵੈੜ ਆ, ਅਗਲੇ ਵਪਾਰੀ ਤੋਂ ਜਾਵੇ ਕਿਸੇ ਤੋਂ ਜਾਵੇ, ਪਰ ਆਪਾਂ ਅਗਲੇ ਬੰਨੇ ਜਾ ਕੇ ਬਾਈ ਦੀ ਗਰੰਟੀ ਦੇਵਾਂਗੇ ਵੈੜ।
ਬਿਲਕੁਲ, ਹਾਂ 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 ਬਿਲਕੁਲ। ਬਾਕੀ ਜਿਹੜਾ ਦੋਸਤੋ ਬਾਈ ਦੀ ਵੀਰਾਂ ਦਾ ਵੀ ਗਰੰਟੀ ਹੈ, ਪੱਚੀ ਵਾਲੀ ਆ ਬੈੜ, ਪਰ ਬਾਈ ਦੀ ਉਹਦਾ ਫੁੱਲ ਗਰੰਟੀ ਹੋਵੇਗੀ। ਬਾਈ ਲੀਟਰ ਤੁਸੀਂ ਜਿਹੜਾ ਬਾਲਟੀ ਵਿੱਚ ਪਾ ਲਓਗੇ। ਠੀਕ ਆ,
ਮੜਾ ਵੀਡੀਓ ਦਾ ਕਰਿਓ, ਵੀਡੀਓ ਮੜਾ ਡਰਦੀ ਥੋੜਾ।
ਚਵਾਈ ਦੋਸਤੋ ਬਿਲਕੁਲ ਪੋਲੀ ਆ ਤੇ ਕੁਝ ਮਿੰਟਾਂ ਸਕਿੰਟਾਂ ਦੇ ਦੌਰਾਨ ਜਿਹੜੀ ਚਵਾਈ ਆ ਕੰਪਲੀਟ ਹੋ ਗਈ ਆ, ਠੀਕ ਆ। ਤੇ ਹਵਾਨਾ ਵੀ ਜਿਹੜਾ ਦੋਸਤੋ ਤੁਸੀਂ ਬੇਸ਼ੱਕ ਦੇਖ ਸਕਦੇ ਹੋ, ਬਿਲਕੁਲ ਨਿਚੋੜ ਦਿੱਤਾ ਵੈੜ ਨੇ, ਠੀਕ ਆ। ਸੋ ਚੁਆਈ ਜਿਹੜੀ ਆ ਦੋਸਤੋ ਆਲਮੋਸਟ ਕੰਪਲੀਟ ਹੋ ਗਈ ਆ, ਠੀਕ ਆ। ਬਾਲਟੀਆਂ ਦੋਨਾਂ ਦੇ ਵਿੱਚ ਦੁੱਧ ਪਿਆ, ਤੁਸੀਂ ਜਿਹੜਾ ਮੇਜਰਮੈਂਟ ਹੈਗਾ ਅਕਾਊਂਟ ਆ ਦੁੱਧ ਦਾ, ਮਿਲਕਿੰਗ ਦਾ, ਤੁਸੀਂ ਕਰ ਸਕਦੇ ਹੋ, ਠੀਕ ਆ। ਬਾਕੀ ਕਿੰਨੇ ਇਹਦੀ ਬਾਲਟੀ ਹੋਵੇਗੀ ਵੀਰੇ?
ਫਿਰ ਪਰਲੀ ਨੌ ਕਿੱਲੋ ਦੀ, ਉਰਲੀ ਅੱਠ ਕਿੱਲੋ ਦੀ।
ਠੀਕ ਹੈ ਜੀ, ਅੱਠ ਕਿੱਲੋ ਦੀ। ਬਾਕੀ ਝੱਗ ਵਾਲਾ ਦੁੱਧ ਆ, ਅੱਠ ਕਿੱਲੋ ਦੀ ਪਰਲੀ ਜਿਹੜੀ ਆ ਇੱਧਰਲੀ ਭਰ ਗਈ ਆ, ਨੌ ਕਿੱਲੋ ਦੀ ਪਰਲੀ ਵੀ ਭਰੀ ਆ, ਬਾਕੀ ਝੱਗ ਝੱਗ ਸਮੇਤ ਆ, ਠੀਕ ਆ। ਤੇ ਤੁਸੀਂ ਜਿਹੜਾ ਜ਼ਰੂਰ ਕਾਊਂਟ ਕਰ ਸਕਦੇ ਜੀ, ਦੁੱਧ ਤਕਰੀਬਨ ਨੇੜੇ ਤੇੜੇ ਹੋਊਗਾ ਗਿਆਰਾਂ ਦਸ ਗਿਆਰਾਂ ਲੀਟਰ ਦੇ ਹੋਵੇਗਾ ਨੇੜੇ ਤੇੜੇ।
ਉੱਪਰ ਹੀ ਹੋ ਵੀਰ, ਕਿਉਂਕਿ ਵੇਖੋ ਵੀ ਜੇ ਉਹ ਨੌ ਕਿੱਲੋ ਦੀ ਕੋਈ ਸੱਤ ਕਿੱਲੋ ਦੁੱਧ ਦੇ ਵਿੱਚ ਹੋਊ, ਜੇ ਇਹ ਸੱਤ ਕਿੱਲੋ ਦੀ ਕੋਈ ਪੰਜ ਛੇ ਕਿੱਲੋ ਦੁੱਧ ਦੇ ਵਿੱਚ ਹੋਊ, ਕੋਈ ਬਾਰਾਂ ਤੇਰਾਂ ਕਿੱਲੋ ਦੁੱਧ ਹੈਗਾ।
ਹਾਂ, ਸੱਤ ਕਿੱਲੋ ਦਰਮਿਆਨ ਹੈਗਾ। ਹਾਂ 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 ਕੋਈ ਬਾਰਾਂ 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 ਤੇਰਾਂ ਕਿੱਲੋ ਹੈਗਾ, ਠੀਕ ਆ। ਤੇ ਬਿਲਕੁਲ ਲੀਟਰ ਵਾਲਾ ਬਾਰਾਂ ਤੇਰਾਂ ਹੋਵੇਗਾ, ਠੀਕ ਹੈ ਜੀ। ਤੇ ਚੁਆਈ ਤੁਸੀਂ ਦੋ ਟਾਈਮ ਦੀ ਕਰਨ ਤੋਂ ਬਾਅਦ ਬੇਸ਼ੱਕ ਖਰੀਦ ਲਿਓ, ਠੀਕ ਆ। ਬਾਕੀ ਵੀਰ ਦੁਆਰਾ ਕਿਹਾ ਗਿਆ ਵੀ ਬਾਈ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ। ਅੱਛਾ ਵੀਰ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਫਿਰ ਅਠਾਨਵੇਂ ਸੱਤ ਚੌਂਹਠ ਇੱਕੀ ਸੱਤ ਛਿਆਲੀ।
ਹਾਂਜੀ, ਠੀਕ ਆ। ਤੇ ਵੈੜ ਬਾਕੀ ਹੁੰਦੀ ਅਠਾਹਠ ਦੀ ਹੈ ਨਾ, ਅਠਾਹਠ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਕਰ ਦਿਓ ਜੀ, ਠੀਕ ਆ।
ਹਾਂਜੀ ਵੀਰ, ਹੋ ਜਾਊਗਾ।
ਸੋ ਦੋਸਤੋ, ਇਹ ਸੀਗੇ ਵੀਰ ਹੋਣੀ ਤੇ ਵੀਰ ਹੋਣਾ ਦੇ ਕੋਲ ਜਿਹੜੀ ਵੈੜ ਆ ਬਕਾਊ ਆ, ਠੀਕ ਆ। ਚੁਆਈ ਜਿਹੜੀ ਆਪਾਂ ਕੰਪਲੀਟ ਕਰਕੇ ਦਿਖਾਤੀ ਆ, ਵੈੜ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਜਿਹੜੀ ਚੁਆਈ ਦਾ ਚੁਆਈ ਦਾ ਸਮਾਂ ਜਿਹੜਾ ਜ਼ਰੂਰ ਤੁਸੀਂ ਨੋਟ ਕਰ ਲਿਓ।
ਬਾਕੀ ਵੀਰ
ਆਪਾਂ ਸਾਢੇ ਨੌ ਵਜੇ ਜਿਹੜੀ ਆ ਦੋਸਤੋ ਇਹ ਵੀਡੀਓ ਬਣਾਈ ਆ, ਸਾਢੇ ਨੌ ਵਜੇ ਜਿਹੜੀ ਪੂਰੀ ਚੁਆਈ ਆ ਜਿਹੜੀ ਕੰਪਲੀਟ ਹੋ ਗਈ ਆ। ਜੇਕਰ ਤੁਸੀਂ ਵੀਡੀਓ ਵੇਖਣ ਤੋਂ ਬਾਅਦ ਸ਼ਾਮ ਨੂੰ ਚੁਆਈ ਕਰਦੇ ਹੋ ਤੇ ਬੇਸ਼ੱਕ ਸਮੇਂ ਨੂੰ ਧਿਆਨ ਦੇ ਵਿੱਚ ਰੱਖ ਲਿਓ, ਸਾਢੇ ਨੌ ਵਜੇ ਹੁਣ ਚੁਆਈ ਕੀਤੀ ਆ ਤੇ ਸ਼ਾਮ ਨੂੰ ਜੇ ਤੁਸੀਂ ਸਾਢੇ ਸੱਤ ਵਜੇ ਕਰਦੇ ਹੋ ਜਾਂ ਸਾਢੇ ਅੱਠ ਵਜੇ ਕਰਦੇ ਹੋ, ਉਸ ਹਿਸਾਬ ਨਾਲ ਦੁੱਧ ਦਾ ਅਕਾਊਂਟ ਜਿਹੜਾ ਹੈਗਾ ਉਹ ਤੁਸੀਂ ਕਰ ਸਕਦੇ ਹੋ ਕਿੰਨਾ ਹੈਗਾ। ਅੱਛਾ, ਹਾਂਜੀ,
ਵੀਰ ਜੀ ਕੋਈ ਭੂਰ ਛੱਟਾ ਨਹੀਂ, ਚੌਵੇਂ ਥਾਂ ਇੱਕੋ ਹੀ ਦੁੱਧ ਆ। ਤੇ ਬਾਕੀ ਵੀਰ ਮੇਰਾ ਵੀਰ ਮਜਬੂਰੀ ਨੂੰ ਵੇਚਣੀ, ਕੋਈ ਵੀਰ ਮੇਰਾ ਇਹ ਨਾ ਆਖੇ ਸੱਠ ਲੈ ਲਓ, ਪੈਂਹਠ ਲੈ ਲਓ, ਵੀਰ ਥੋੜ੍ਹਾ ਬਾਹਲਾ ਹੀ ਅਠਾਹਠ ਦੇ ਵਿੱਚੋਂ ਮਾਨਤਾਨ ਹੋਣਾ।
ਬਿਲਕੁਲ ਜੀ। ਹੂੰ ਨਹੀਂ ਨਹੀਂ ਜ਼ਰੂਰ ਜੀ, ਚੀਜ਼ ਦਾ ਮੁੱਲ ਲੱਗਣਾ ਭਰਾ, ਚੀਜ਼ ਜਿਹੋ ਜਿਹੀ ਕੁਆਲਿਟੀ ਤੇਰੇ ਕੋਲ ਹੈਗੀ ਆ ਉਹਦਾ ਮੁੱਲ ਵੀਰ ਪੂਰਾ ਲਾਉਣਗੇ, ਚੰਗਾ, ਠੀਕ ਆ।
ਹਾਂਜੀ ਵੀਰ, ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।